ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਹਾਂ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਪਿੰਡ ਮੱਲੋਵਾਲ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਵੀ ਅੰਮ੍ਰਿਤਸਰ। ਇਸ ਘਰ ਚੋਂ ਆਪਣੀ ਪਹਿਲੀ ਵੀਡੀਓ ਬਣਨ ਜਾ ਰਹੀ ਆ। ਭਾਜੀ ਹੁਣੀ ਵਪਾਰ ਦਾ ਕੰਮ ਕਰਦੇ ਆ ਤੇ ਦੋ ਵਹਿੜਾਂ ਸੇਲ ਕਰਨੀਆਂ, ਤਾਜ਼ੀਆਂ ਸੂਈਆਂ ਵਾ ਜੀ, ਬਹੁਤ ਹੀ ਟੌਪ ਦੀਆਂ, ਚੰਗੇ ਰਿਕਾਰਡ ਵਾਲੀਆਂ। ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ ਹੈ, ਕਿਸੇ ਵੀਰ ਨੇ ਵੀਡੀਓ ਤੋਂ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਗੱਬਣ ਪਸ਼ੂ ਹੁੰਦਾ ਉਹਦੇ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ ਜੀ। ਆਪਾਂ ਵੀਰ ਹੋਣਾਂ ਨਾਲ ਗੱਲਬਾਤ ਕਰਾਵਾਂਗੇ, ਇਹਨਾਂ ਦੀ ਡਿਟੇਲ ਲਵਾਂਗੇ ਜੀ। ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹਾਲ ਚਾਲ ਹੈ ਜੀ?
ਵਧੀਆ ਵਧੀਆ, ਠੀਕ ਠਾਕ। ਤੁਸੀਂ ਸੁਣਾਓ, ਠੀਕ ਠਾਕ ਜੀ?
ਵਧੀਆ, ਚੜ੍ਹਦੀ ਕਲਾ ਜੀ।
ਹਾਂਜੀ ਵੀਰ।
ਭਾਈ, ਵਪਾਰ ਦਾ ਕੰਮ ਕਰਦੇ ਆ?
ਹਾਂਜੀ ਹਾਂਜੀ ਵੀਰ ਜੀ, ਵਪਾਰ ਦਾ ਕੰਮ ਕਰਦੇ ਜੀ।
ਠੀਕ ਹੈ ਜੀ, ਤੇ ਕਿੰਨੀਆਂ ਵਹਿੜਾਂ ਅੱਜ ਆਪਣੇ ਕੋਲ?
ਵੀਰ ਜੀ ਦੋ ਜੇ, ਦੋਵੇਂ ਤਾਜ਼ੀਆਂ ਸੂਈਆਂ ਜੇ।
ਦੋਵੇਂ ਤਾਜ਼ੀਆਂ ਸੂਈਆਂ।
ਹਾਂਜੀ।
ਹੈ ਵੀ ਗਰਮੀਆਂ ਵਾਲਾ ਮਾਲ।
ਹਾਂਜੀ ਹਾਂਜੀ।
ਠੀਕ ਹੈ ਜੀ।
ਹਾਂਜੀ।
ਐਡਰੈਸ ਦੱਸ ਦਿਓ ਵੀਰ ਜੀ ਆਪਣਾ।
ਵੀਰ ਜੀ, ਪਿੰਡ ਆਪਣਾ ਮੱਲੂਵਾਲ ਜੇ।
ਹਾਂਜੀ।
ਤੇ ਜ਼ਿਲ੍ਹਾ ਅੰਮ੍ਰਿਤਸਰ ਜੇ।
ਜੀ।
ਤੇ ਤਹਿਸੀਲ ਵੀ ਅੰਮ੍ਰਿਤਸਰ ਜੇ।
ਠੀਕ ਹੈ ਜੀ।
ਤੇ ਵੀਰ ਜੀ ਮੱਲੂਵਾਲ ਪਿੰਡ ਜੀ ਵੀਰ ਜੀ ਆ ਜੇਠੂਵਾਲ ਦੇ ਲਾਗੇ ਪੈਂਦਾ ਜੇ।
ਹਾਂਜੀ।
ਜੇ ਕਿਸੇ ਭੈਣ ਭਰਾ ਨੇ ਜਦੋਂ ਮਤਲਬ ਆਉਣਾ ਵਾ ਤੇ ਜੇਠੂਵਾਲ ਲਾਗੇ ਪੈਂਦਾ ਜੇ, ਇੱਥੋਂ ਮਤਲਬ 1.5 ਕਿਲੋਮੀਟਰ ਜੇ ਆਪਣਾ ਪਿੰਡ ਹੈ।
ਠੀਕ ਆ।
ਤੇ ਇਧਰੋਂ ਮਹਿਤੇ ਲਾਗੋਂ ਵੀਰ ਜੀ ਆਪਣਾ ਡੱਡੂਆਣਾ ਅੱਡਾ ਪੈਂਦਾ ਜੇ।
ਠੀਕ ਆ।
ਤੇ ਇਧਰੋਂ ਕੱਥੂ ਨੰਗਲ ਵੀ ਪੈਂਦਾ ਜੇ।
ਕੱਥੂ ਨੰਗਲ ਵੀ ਲਾਗੇ ਆ।
ਹਾਂਜੀ।
ਠੀਕ ਆ ਜੀ। ਨਾਮ ਕੀ ਆ ਵੀਰ ਜੀ ਆਪਣਾ?
ਵੀਰ ਜੀ ਨਾਮ ਆਪਣਾ ਸਾਜਨ ਸਿੰਘ ਜੇ।
ਠੀਕ ਆ।
ਹਾਂਜੀ।
ਤੇ ਫੋਨ ਨੰਬਰ ਦੱਸ ਦਿਓ ਜੀ।
ਫੋਨ ਨੰਬਰ ਵੀਰ ਜੀ ਹੈਗਾ ਜੇ 79170905।
ਠੀਕ ਆ ਜੀ।
ਹਾਂਜੀ।
ਸਹੀ ਆ। ਤੇ ਆਪਾਂ ਸ਼ੁਰੂਆਤ ਕਰੀਏ ਹਨਾ?
ਹਾਂਜੀ ਵੀਰ ਜੀ।
ਆ ਪਹਿਲੇ ਨੰਬਰ ਤੇ ਦਿਖਾਈਏ ਵੈੜ।
ਹਾਂਜੀ ਵੀਰ ਜੀ।
ਕਿੰਨਵਾਂ ਸੂਆ ਇਹਦਾ ਜੀ?
ਵੀਰ ਜੀ ਇਹਦਾ ਸੂਆ ਹੈਗਾ ਜੇ ਤੀਜਾ।
ਤੀਜਾ ਸੂਆ।
ਹਾਂਜੀ।
ਠੀਕ ਆ, ਫੇਰ ਤੇ ਗਾਈਆਂ ਚ ਆ ਜਾਂਦੀ ਹਨਾ?
ਹਾਂਜੀ ਹਾਂਜੀ।
ਵੈੜ ਤੇ ਪਹਿਲੇ ਦੂਜੇ ਨੂੰ ਕਹਿੰਦੇ ਆ।
ਹਾਂਜੀ ਹਾਂਜੀ ਹਾਂਜੀ।
ਤੇ ਬੱਚਾ ਮਗਰ ਵੱਛੀ?
ਵੱਛੀ ਹੈ ਵੀਰ ਜੀ ਮਗਰ।
ਵੱਛੀ ਐਰ ਸ਼ਹਿਰ ਦੀ।
ਹਾਂਜੀ।
ਠੀਕ ਆ, ਇਹ ਸਾਹੀਵਾਲ ਚ ਪੱਖ ਰੱਖਦੀ ਆ ਨਾ?
ਹਾਂਜੀ ਹਾਂਜੀ ਵੀਰ ਜੀ।
ਤੇ ਬਾਕੀ ਦੁੱਧ ਕਿੰਨਾ ਇਹਦੇ ਕੋਲ ਇਸ ਟਾਈਮ?
ਦੁੱਧ ਵੀਰ ਜੀ ਇਹਦੇ ਕੋਲ 14-15 ਕਿਲੋ ਹੈਗਾ ਜੀ।
14-15 ਕਿਲੋ ਦੁੱਧ ਆ। ਤੇ ਥਣ ਥੁਣ ਦਿਖਾ ਦਈਏ ਇੱਕ ਨਾ।
ਹਾਂਜੀ।
ਆਹ ਵੇਖੋ ਜੀ, ਥਣ ਬਹੁਤ ਹੀ ਸੋਹਣਾ ਲੱਗਾ ਵਾ ਇਹਨੂੰ, ਮੁੱਠੀ ਦੀ ਚਵਾਈ ਵਾਲਾ।
ਤੇ ਠੰਡੀ ਵੀਰ ਜੀ ਬਹੁਤ ਜ਼ਿਆਦੀ ਜੇ, ਕੋਈ ਮਾਰਦੀ ਨਹੀਂ ਆ, ਕੋਈ ਗੱਲ ਨਹੀਂ ਜੇ ਕੋਈ ਮਾਰਦੀ ਜੇ।
ਅੱਛਾ, ਠੰਡੀ ਧੀਰੀ ਬਿਲਕੁਲ।
ਹਾਂਜੀ। ਠੰਡੀ ਬਹੁਤ ਜ਼ਿਆਦੀ ਆ।
ਆਹ ਵੇਖੋ ਜੀ।
ਹਾਂਜੀ।
ਕਿੰਨੇ ਦਿਨਾਂ ਦਾ ਸੂਆ ਹੋ ਗਿਆ ਜੀ?
ਵੀਰ ਜੀ ਸੂਈ ਨੂੰ ਆਪਣਾ ਦਿਨ ਹੋਏ ਹੋਣਗੇ, 8-10 ਦਿਨ ਹੋਏ ਹੋਣਗੇ।
8-10 ਦਿਨ।
ਹਾਂਜੀ।
ਠੀਕ ਹੈ ਜੀ।
ਹਾਂਜੀ।
ਤੋਰੀਏ ਵੀਰ ਜੀ ਇਹਨੂੰ।
ਚਲੋ ਜੀ।
ਆਹ ਵੇਖੋ ਜੀ, ਚੈੱਕ ਕਰੋ, ਕੱਦ ਕਾਠ ਵੀ ਸੋਹਣਾ ਵਾ, ਬਾਕੀ ਹੈ ਠੰਡੀ ਧੀਰੀ ਆ ਜੀ। ਸਿੰਗ ਲੱਗਾ ਵਾ। ਆਹ ਵੇਖੋ ਜੀ, ਹਵਾਨਾ ਚੈੱਕ ਕਰ ਲਓ ਜੀ, ਬਹੁਤ ਸੋਹਣਾ ਵਾ। ਥਣ ਵੀ ਚੰਗਾ ਸੋਹਣਾ ਮੁੱਠੀ ਦੀ ਚਵਾਲ ਵਾਲਾ ਲੱਗਾ। ਸੂਈ ਨੂੰ ਦਿਨ ਕਿੰਨੇ ਦੱਸਿਆ ਵੀਰ ਜੀ?
ਵੀਰ ਜੀ ਦਿਨ 8-10 ਦਿਨ ਹੋਏ ਜੇ।
8-10 ਦਿਨ।
ਹਾਂਜੀ।
ਠੀਕ ਆ। ਡੱਕ ਲਈ ਮਾੜਾ ਜਿਹਾ ਵੀਰ। ਬਾਕੀ ਸੋਹਣੀ ਆ। ਆ ਵੇਖੋ, ਗਰਮੀਆਂ ਦੇ ਵਿੱਚ ਕੋਈ ਪਰਵਾਹ ਨਹੀਂ ਗਰਮੀ ਗੁਰਮੀ ਦੀ ਇਹਨੂੰ। ਤੇ ਦੁੱਧ ਵੀ ਚੰਗਾ ਚਵਾਈ ਜਾਣਾ ਇਹਨੇ। ਆਹ ਵੇਖੋ ਜੀ, ਪੂਰੀ ਕਾਇਮ ਆ, ਕੋਈ ਲਿੱਸੀ ਨਹੀਂ ਗੀ। ਜਿੱਡੀ ਕੁ ਆਪ ਓਡਾ ਕੁ ਹਵਾਨਾ ਲਈ ਫਿਰਦੀ ਆ। ਆਹ ਵੇਖੋ ਜੀ, ਕਰੋ ਚੈੱਕ। ਬਾਕੀ ਦੋ ਇੱਕ ਨਹੀਂ ਦੋ ਦੇਣੀ ਆ, ਮਗਰ ਵੀ ਵੱਛੀ ਆ ਤੇ ਵੱਛੀ ਵੀ ਸੋਹਣੀ ਆ ਜੀ।
ਦੁੱਧ ਵੀਰ ਜੀ ਕਿੰਨਾ ਕੁ ਚਵਾਈ ਜਾਊਗੀ?
ਦੁੱਧ ਵੀਰ ਜੀ ਉਹ ਤਾਂ ਕਹਿੰਦੇ 20 ਕਿਲੋ ਦਿੰਦੀ ਆ।
ਅੱਛਾ।
ਤੇ 20 ਕਿਲੋ ਦੁੱਧ ਕਰੂਗੀ।
ਠੀਕ ਆ।
ਹਾਂਜੀ।
ਹੁਣ ਕਿੰਨਾ ਵਾ ਇਸ ਟਾਈਮ?
ਹੁਣ ਵੀਰ ਜੀ 14-15 ਕਿਲੋ ਦੁੱਧ, ਮਤਲਬ 15 ਕਿਲੋ ਹੈਗਾ ਵਾ।
ਜਿਹੜਾ ਆਪਾਂ ਮਣਾ ਦੇਣਾ ਵਾ।
ਹਾਂਜੀ।
ਠੀਕ ਆ।
ਹਾਂਜੀ।
ਤੇ ਥਣਾਂ ਦੀ ਕੋਈ ਵਾਧ ਘਾਟ ਨਹੀਂ ਹੈਗੀ?
ਨਹੀਂ ਨਹੀਂ ਵੀਰ ਜੀ, ਬਹੁਤ ਚੋਣ ਤੇ ਬਹੁਤ ਟੌਪ ਦੀ ਹੈਗੀ।
ਠੀਕ ਆ।
ਹਾਂਜੀ।
ਸਹੀ ਆ। ਤੇ ਮੁੱਲ ਵੀਰ ਜੀ ਕਿੰਨਾ ਕਰਨਾ ਇਹਦਾ?
ਮੁੱਲ ਵੀਰ ਜੀ ਇਹਦਾ 42,000 ਰੁਪਿਆ ਕਰਦੇ ਜੀ।
ਮਾਣ ਤਾਣ ਕਿੰਨਾ ਕਰ ਦੋਗੇ?
ਮਾਣ ਤਾਣ ਵੀਰ ਜੀ 2000 ਰੁਪਿਆ ਕਰ ਦਾਂਗੇ, 40 ਦੀ ਦੇ ਦਾਂਗੇ।
40 ਦੀ।
ਹਾਂਜੀ। ਫੈਟ ਵੀ ਵੀਰ ਜੀ ਇਹਦੀ ਬਹੁਤ ਆਉਂਦੀ ਜੇ।
ਠੀਕ ਆ।
ਫੈਟ ਵੀ ਇਹਦਾ 65 ਰੁਪਏ ਕਿਲੋ, 50 ਰੁਪਏ ਕਿਲੋ, ਮਤਲਬ 45 ਤੋਂ ਨਹੀਂ ਟੁੱਟਦੀ।
ਠੀਕ ਆ।
ਹਾਂਜੀ।
ਸਹੀ ਆ। ਮੌਕੇ ਤੇ ਮਾਣ ਕਰ ਦੋਗੇ ਥੋੜਾ ਬਹੁਤਾ?
ਵੀਰ ਜੀ ਮਾਣ ਤਾਣ ਤੇ ਕਰਤਾ ਜੀ।
ਨਾ, ਮੌਕੇ ਤੇ ਜਦੋਂ ਕੋਈ ਪਸੰਦ
ਕੋਈ ਨਹੀਂ, ਕਰ ਦਾਂਗੇ ਵੀਰ ਜੀ, ਕੋਈ ਵੀਰ ਫੋਨ ਕਰੇ ਇੱਕ ਵਾਰੀ। ਹਾਂਜੀ, ਇੱਕ ਵਾਰੀ ਫੋਨ ਕਰੇ, ਕਰ ਦਾਂਗੇ।
ਜਿਹਨੂੰ ਪਸੰਦ ਆਈ ਫੋਨ ਕਰੇ।
ਹਾਂਜੀ ਹਾਂਜੀ।
ਬਾਕੀ ਸੋਹਣੀ ਆ।
ਹਾਂਜੀ।
ਇਹ ਆ ਕਿ ਦੁੱਧ ਨੂੰ ਚੰਗੀ ਆ ਜੀ।
ਹਾਂਜੀ ਵੀਰ ਜੀ।
ਠੀਕ ਆ, ਦੂਜੇ ਨੰਬਰ ਵਾਲੀ ਦਿਖਾਈਏ।
ਹਾਂਜੀ ਵੀਰ ਜੀ।
ਆਹ ਵੇਖੋ ਜੀ, ਦੂਜੇ ਨੰਬਰ ਵਾਲੀ। ਇਹਦਾ ਭਾਜੀ ਸੂਆ ਕਿੰਨਵਾਂ ਜੀ?
ਇਹ ਵੀਰ ਜੀ ਪਹਿਲੇ ਸੂਏ ਸੂਈ ਜੇ ਐਤਕਾਂ।
ਪਹਿਲਾ ਸੂਆ ਤੇ ਮਗਰ?
ਮਗਰ ਵੱਛਾ ਜੇ ਵੀਰ ਜੀ।
ਵੱਛਾ ਦੇਤਾ ਇਹਨੇ।
ਹਾਂਜੀ।
ਸੂਈ ਨੂੰ ਕਿੰਨੇ ਕੁ ਦਿਨ ਹੋ ਗਏ?
ਕੱਲ ਦੀ ਸੂਈ ਵੀਰ ਜੀ, ਇਹ ਕੱਲ ਦੀ ਸੂਈ ਜੇ।
ਅੱਛਾ, ਕੱਲ ਹੀ ਸੂਈ ਆ।
ਹਾਂਜੀ।
ਕਿੰਨਾ ਕੁ ਇਸ ਟਾਈਮ ਤੇ ਬੋਲਾ ਵੀਰ ਜੀ?
ਵੀਰ ਜੀ 8 ਕਿਲੋ ਬੋਲਾ ਜੇ ਦੁੱਧ, ਇਹ ਵੀ 14-15 ਕਿਲੋ ਕਰੂਗੀ।
8 ਕਿਲੋ ਬੋਲਾ।
ਹਾਂਜੀ।
ਤੇ ਜੇਰ ਜੂਰ ਪਾਤੀ ਟਾਈਮ ਨਾਲ ਜੀ?
ਹਾਂਜੀ ਵੀਰ ਜੀ, ਸਭ ਕੁਝ ਵਧੀਆ ਕਰਤਾ ਜੀ।
ਠੀਕ ਹੈ, ਇਹਨੂੰ ਲੈ ਆ ਵੀਰ, ਬਾਹਰ ਆ ਜਾ। ਆਹ ਵੇਖੋ ਜੀ, ਕਰੋ ਚੈੱਕ, ਰੰਗ ਬੜਾ ਸੋਹਣਾ ਇਹਦਾ। ਇਹ ਵੀ ਕ੍ਰੋਸ ਪੰਚ ਆ ਜਾਂਦੀ ਤੇ ਗਰਮੀ ਦੀ ਇਹਨੂੰ ਵੀ ਪਰਵਾਹ ਨਹੀਂ। ਪਹਿਲਾ ਸੂਆ ਸੂਈ ਆ, 8 ਕਿਲੋ ਬੋਲਾ ਤਿਆਰ ਆ ਜੀ ਇਹਦੇ ਕੋਲ ਇਸ ਟਾਈਮ ਤੇ। ਆਹ ਵੇਖੋ, ਤੇ ਮਗਰ ਵੱਛਾ ਇਹਦੇ ਤੇ ਸੂਈ ਤਾਜੀ ਆ, ਇੱਕ ਦਿਨ ਹੋ ਗਿਆ ਸੂਈ ਨੂੰ। ਆ ਜਾਓ ਵੀਰ ਜੀ, ਡੱਕੀ ਵੀਰੇ, ਆ ਜਾਓ। ਆਹ ਵੇਖੋ ਜੀ, ਕੁਆਲਿਟੀ ਚੈੱਕ ਕਰ ਲਓ, ਬਹੁਤ ਹੀ ਸੋਹਣੀ ਆ। ਤੇ ਮੁੱਲ ਇਹਦਾ ਵੀ ਜਾਇਜ਼ ਕਰਨਾ ਵੀਰ ਦੇ, ਮੁੱਲ ਬਿਲਕੁਲ ਜਾਇਜ਼ ਆ। ਹਵਾਨਾ ਵੇਖ ਲਓ, ਫਿਕਸ ਆਰਡਰ ਵਾਲੀ ਆ, ਸੂਈ ਤਾਜੀ ਆ। ਥਣ ਮੁੱਠੀ ਦੀ ਜਵਾਲ ਆ ਜੀ ਇਹਦਾ। ਇਸ ਟਾਈਮ ਤੇ 8 ਕਿਲੋ ਤਿਆਰ ਆ। ਦੁੱਧ ਵੀਰ ਜੀ ਕਿੰਨਾ ਕੁ ਕਰ ਜੂਗੀ ਇਹ?
ਦੁੱਧ ਵੀਰ ਜੀ 14-15 ਕਿਲੋ ਕਰੂਗੀ ਇਹ ਵੀ।
14-15 ਕਿਲੋ ਕਰੂਗੀ।
ਹਾਂਜੀ। ਪਹਿਲਣ ਵੱਛੀ ਆ ਵੀਰ ਜੀ।
ਥਣ ਥੁਣ ਕਿੱਦਾਂ ਇਹਦਾ ਵੀ?
ਥਣ ਵੀ ਬਹੁਤ ਟੌਪ ਦਾ ਦੀ, ਇੱਕ ਚਵਾਈ ਕੀਤੀ ਕੱਲ ਦੀ ਦੋ।
ਅੱਛਾ, ਦੋ ਚਵਾਈਆਂ ਹੋ ਗਈਆਂ ਵਾ।
ਹਾਂਜੀ। ਹਾਂਜੀ।
ਆਹ ਵੇਖੋ, ਥਣ ਬਹੁਤ ਸੋਹਣਾ ਮੁੱਠੀ ਦੀ ਚਵਾਲ ਆ ਵਾ। ਤੇ ਬਾਕੀ ਵੀਰ ਜੀ ਰੱਸੀ ਪਾ ਕੇ ਚਵਾਈ ਕਰਦੇ?
ਨਹੀਂ ਵੀਰ ਜੀ, ਏਦਾਂ ਚੋਈ ਜੇ ਗੱਲ ਹੈ।
ਅੱਛਾ, ਇਦਾਂ ਹੀ ਚੋਈ।
ਹਾਂਜੀ, ਬਹੁਤ ਠੰਡੀ ਆ, ਕੋਈ ਇਹਨੂੰ ਹੈ ਹੀ ਨਹੀਂ ਆ ਵੀ ਮਤਲਬ ਕੋਈ ਉਹੋ ਜਿਹੀ ਗੱਲਬਾਤ ਹੀ ਨਹੀਂ ਹੈਗੀ ਕੋਈ।
ਠੀਕ ਆ।
ਹਾਂਜੀ, ਬਹੁਤ ਠੰਡੀ ਜੀ।
ਠੀਕ ਆ ਜੀ।
ਇਹ ਵੀ ਬਹੁਤ ਠੰਡੀ ਆ ਤੇ ਇਹ ਵੀ ਬਹੁਤ ਠੰਡੀ ਆ।
ਰੱਸੀ ਇਹਨੂੰ ਵੀ ਨਹੀਂ ਪਾਉਂਦੇ?
ਨਹੀਂ, ਰੱਸੀ ਇਹਨੂੰ ਪਾ ਲਈਦੀ, ਚਲੋ ਮੱਖੀ ਮੱਛਰ ਕਿਸੇ ਵੇਲੇ ਹੁੰਦਾ ਤੁਹਾਨੂੰ ਪਤਾ।
ਠੀਕ
ਤੇ ਬਾਕੀ ਇਹਨੂੰ ਨਹੀਂ ਜੇ ਅਸੀਂ ਰੱਸੀ ਪਾਈ, ਇਹਨੂੰ ਕੱਲ ਚੋਇਆ ਜਦੋਂ।
ਠੀਕ ਆ ਜੀ, ਠੀਕ ਆ।
ਹਾਂਜੀ।
ਤੇ ਮੁੱਲ ਵੀਰ ਜੀ ਕਿੰਨਾ ਕਰਨਾ ਜੀ?
ਇਹਦਾ ਵੀਰ ਜੀ ਮੁੱਲ ਕਰਦੇ ਜੇ 45,000 ਰੁਪਿਆ।
ਅੱਛਾ।
ਤੇ ਹਾਂ ਨਾ ਜਿਹੜੀ ਦੇ ਦੇਣੀ ਆ 42,000 ਦੀ ਦੇ ਦਾਂਗੇ।
ਛੋਟ ਕਰ ਦੋਗੇ?
ਛੋਟ ਕਰ ਦਾਂਗੇ ਵੀਰ ਜੀ।
ਉਹੀ ਇਹਦਾ ਸੇਮ ਹੀ ਕਰ ਦਈਏ?
ਹਾਂਜੀ, ਕਰ ਦਾਂਗੇ, ਕਰ ਦਾਂਗੇ।
40,000 ਦੀ।
ਦੇ ਦਾਂਗੇ ਵੀਰ ਜੀ 40,000 ਦੀ।
ਮੌਕੇ ਤੇ ਜਿਹਨੂੰ ਜੋੜਾ ਪਸੰਦ ਆਇਆ ਹੋਰ ਕਰ ਦਿਓ ਥੋੜ੍ਹਾ।
ਹਾਂਜੀ ਹਾਂਜੀ, ਕਰ ਦਾਂਗੇ, ਕੋਈ ਗੱਲ ਨਹੀਂ।
ਠੀਕ ਹੈ ਜੀ, ਠੀਕ।
ਹਾਂਜੀ।
ਕਰਨੀ ਵੀਰ ਜੀ ਕੋਈ ਗੱਲਬਾਤ ਹੋਰ?
ਨਹੀਂ ਵੀਰ ਜੀ, ਬਹੁਤ ਮਿਹਰਬਾਨੀ। ਬਾਕੀ ਆਪਣਾ ਕੋਈ ਵੀ ਭੈਣ ਭਰਾ ਇੱਕ ਵਾਰੀ ਫੋਨ ਕਰੇ, ਤੇ ਹਾਂਜੀ, ਬਹੁਤ ਧੰਨਵਾਦ ਆ।
ਠੀਕ ਆ। ਉਦਾਂ ਵੀ ਆਉਂਦੀਆਂ ਜਾਂਦੀਆਂ ਰਹਿੰਦੀਆਂ ਵਾ।
ਉਹਦਾ ਵੀ ਆਉਂਦੀਆਂ ਜਾਂਦੀਆਂ ਰਹਿੰਦੀਆਂ, ਹਾਂਜੀ ਹਾਂਜੀ।
ਠੀਕ ਆ, ਵੀਰ ਨੂੰ ਫੋਨ ਕਰ ਲਿਓ ਤੇ ਇਹ ਆ ਕਿ ਹਰ ਵੇਲੇ ਇੱਕ ਦੋ ਵੈੜਾਂ ਵੀਰ ਕੋਲ ਹੁੰਦੀਆਂ ਵਾ ਤੇ ਜਦੋਂ ਮਰਜ਼ੀ ਵੀਰ ਕੋਲ ਮੰਗਾ ਲਿਓ ਤੇ ਆ ਕੇ ਆਪਣੀ ਤਸੱਲੀ ਕਰ ਲਿਓ। ਸੂਈਆਂ ਸਵਾਈਆਂ ਹੈਗੀਆਂ, ਦੋ ਟਾਈਮ ਚੋ ਕੇ ਚੈੱਕ ਕਰ ਲਿਓ ਜੀ। ਵੀਡੀਓ ਕਰ ਦਿਓ ਸ਼ੇਅਰ। ਧੰਨਵਾਦ।